ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਪਕੌੜੇ ਬਾਜ਼ਾਰ ਵਰਗੇ ਪਕੌੜਿਆਂ ਵਰਗੇ ਕਿਉਂ ਨਹੀਂ ਬਣਦੇ? ਬਹੁਤੇ ਲੋਕਾਂ ਦਾ ਇਹ ਸਵਾਲ ਹੁੰਦਾ ਹੈਗਾ। ਬਿਲਕੁਲ ਬਣਦੇ ਹੈ ਜੀ, ਉਸ ਤੋਂ ਵੀ ਬਹੁਤ ਜ਼ਿਆਦਾ ਵਧੀਆ ਬਣਦੇ ਹੈ, ਪਰ ਕਈ ਚੀਜ਼ਾਂ ਨੂੰ ਬਣਾਉਣ ਲਈ ਛੋਟੀਆਂ-ਛੋਟੀਆਂ ਟ੍ਰਿਕਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ, ਜਿਹਦੇ ਨਾਲ ਚੀਜ਼ ਵਧੀਆ ਬਣਦੀ ਹੈ। ਇਹ ਪਕੌੜੇ ਆਪਾਂ ਇਸ ਤਰ੍ਹਾਂ ਦੇ ਬਣਾਵਾਂਗੇ ਕਿ ਇਹ ਸਮਾਨ ਤਿਆਰ ਕਰਕੇ ਤੁਸੀਂ ਸਟੋਰ ਕਰਕੇ ਰੱਖ ਸਕਦੇ ਹੋ, ਤਾਂ ਕਿ ਜਦੋਂ ਵੀ ਤੁਹਾਡਾ ਦਿਲ ਕਰੇ ਤੁਸੀਂ ਫਰਾਈ ਕਰੋ ਤੇ ਖਾਓ। ਜਦੋਂ ਵੀ ਆਪਾਂ ਪਕੌੜੇ ਬਣਾਉਣ ਦੀ ਸੋਚਦੇ ਹਾਂ ਤਾਂ ਸਭ ਤੋਂ ਪਹਿਲਾਂ ਆਪਾਂ ਆਲੂ ਕੱਟਣੇ ਸ਼ੁਰੂ ਕਰ ਦਿੰਦੇ ਹਾਂ। ਇਹ ਆਪਣੀ ਸਭ ਤੋਂ ਵੱਡੀ ਗਲਤੀ ਹੈ, ਜਿੱਥੇ ਆਪਾਂ ਪਕੌੜਿਆਂ ਨੂੰ ਖਰਾਬ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਸਾਰਾ ਸਮਾਨ ਤਿਆਰ ਕਰਕੇ ਰੱਖ ਲੈਣਾ ਤੇ ਆਲੂਆਂ ਦਾ ਆਪਾਂ ਪਹਿਲਾਂ ਨਾਂ ਵੀ ਨਹੀਂ ਲੈਣਾ। ਆਲੂਆਂ ਨੂੰ ਆਪਾਂ ਧੋ ਲਿਆ ਜੀ ਤੇ ਧੋ ਕੇ ਚੰਗੀ ਤਰ੍ਹਾਂ ਇੱਕ ਸਾਈਡ ਤੇ ਰੱਖ ਲਿਆ। ਫਿਰ ਆਪਾਂ ਇੱਕ ਕੜਾਈ ਦੇ ਵਿੱਚ ਤੇਲ ਪਾਵਾਂਗੇ ਤੇ ਗੈਸ ਨੂੰ ਆਪਾਂ ਸਲੋ ਫਲੇਮ ਤੇ ਰੱਖਾਂਗੇ, ਤੇਜ਼ ਬਿਲਕੁਲ ਵੀ ਨਹੀਂ ਕਰਾਂਗੇ। ਫਿਰ ਆਪਾਂ ਦੇਖੋ ਆਲੂ ਲੈ ਲਏ ਤੇ ਇਹਨਾਂ ਨੂੰ ਆਪਾਂ ਛਿੱਲਣਾ ਨਹੀਂ ਉੱਪਰੋਂ, ਕਿਉਂਕਿ ਜਿਹੜੇ ਇਹ ਪਕੌੜੇ ਆ ਆਪਾਂ ਉਹ ਬਿਲਕੁਲ ਬਾਜ਼ਾਰ ਵਰਗੇ ਬਣਾਵਾਂਗੇ। ਆਲੂਆਂ ਨੂੰ ਆਪਾਂ ਇਸ ਤਰੀਕੇ ਨਾਲ ਕੱਟਣਾ ਜਿਵੇਂ ਕੋਈ ਚਿਪਸ ਵਗੈਰਾ ਤਿਆਰ ਕਰਦੇ ਹੋਈਏ, ਬਿਲਕੁਲ ਪਤਲਾ ਪਤਲਾ ਤੁਸੀਂ ਇਹਨਾਂ ਨੂੰ ਕੱਟ ਲੈਣਾ ਹੈਗਾ। ਜਿਹੜੇ ਆਲੂ ਆ ਤੁਸੀਂ ਸਭ ਤੋਂ ਲਾਸਟ ਤੇ ਕੱਟਣੇ ਆ, ਜਦੋਂ ਤੁਹਾਡਾ ਸਾਰਾ ਸਮਾਨ ਜਿਹੜਾ ਹੈਗਾ ਉਹ ਰੈਡੀ ਪਿਆ ਹੋਵੇ ਪਕੌੜੇ ਬਣਾਉਣ ਲਈ। ਇਸ ਤਰੀਕੇ ਨਾਲ ਤੁਸੀਂ ਇਹਨੂੰ ਕੱਟਦੇ ਜਾਣਾ ਹੈਗਾ। ਜੇ ਤੁਸੀਂ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਧਿਆਨ ਵਿੱਚ ਰੱਖੋਗੇ ਤਾਂ ਪਕੌੜੇ ਬਹੁਤ ਜ਼ਿਆਦਾ ਵਧੀਆ ਬਣਨਗੇ। ਆਲੂਆਂ ਦੇ ਵਿੱਚ ਬਹੁਤ ਜ਼ਿਆਦਾ ਸਟਾਰਚ ਹੁੰਦਾ, ਜਿਹੜਾ ਪਾਣੀ ਛੱਡ ਜਾਂਦਾ, ਤੇ ਜਦੋਂ ਆਪਾਂ ਪਹਿਲਾਂ ਹੀ ਕੱਟ ਦਿੰਨੇ ਆ ਤਾਂ ਇਹ ਢਿੱਲੇ ਪੈ ਜਾਂਦੇ ਆ ਤੇ ਇਹਨਾਂ ਦਾ ਰੰਗ ਵਗੈਰਾ ਸਭ ਚੇਂਜ ਹੋ ਜਾਂਦਾ ਤੇ ਪਕੌੜਿਆਂ ਦੇ ਵਿੱਚ ਉਹ ਗੱਲ ਨਹੀਂ ਬਣਦੀ। ਤੇ ਉਸ ਤੋਂ ਬਾਅਦ ਆਪਾਂ ਕੀ ਕਰਨਾ ਜੀ, ਬਰੀਕ ਬਰੀਕ ਲੰਬੇ ਪਿਆਜ਼ ਕੱਟੇ ਸੀ ਤਿੰਨ ਚਾਰ। ਜਿੰਨੇ ਵੀ ਤੁਸੀਂ ਪਕੌੜੇ ਬਣਾਉਣੇ ਆ, ਸਮਾਨ ਤੁਸੀਂ ਉਸ ਦੇ ਅਕੋਰਡਿੰਗ ਲੈਣਾ ਹੈਗਾ। ਉਹ ਆਪਾਂ ਇਹਦੇ ਵਿੱਚ ਮਿਕਸ ਕੀਤੇ। ਫਿਰ ਆਪਾਂ ਪਾਈਆਂ ਜੀ 6-7 ਹਰੀਆਂ ਮਿਰਚਾਂ, ਬਰੀਕ ਬਰੀਕ ਤੁਸੀਂ ਇਹਨਾਂ ਨੂੰ ਕੱਟ ਲੈਣਾ ਤੇ ਉਹ ਵਿੱਚ ਇਹਦੇ ਪਾਇਓ। ਉਸ ਤੋਂ ਬਾਅਦ ਆਪਾਂ ਪਾਇਆ ਜੀ ਪਾਲਕ। ਇਹ ਜਿਹੜੀਆਂ ਸਾਰੀਆਂ ਚੀਜ਼ਾਂ ਤੁਸੀਂ ਵਿੱਚ ਪਾਓਗੇ ਬਿਲਕੁਲ ਸੁੱਕੀਆਂ ਹੋਣੀਆਂ ਚਾਹੀਦੀਆਂ, ਇਹਨਾਂ ਵਿੱਚ ਪਾਣੀ ਨਹੀਂ ਹੋਣਾ ਚਾਹੀਦਾ, ਕਿਉਂਕਿ ਆਪਾਂ ਇਹਨਾਂ ਨੂੰ ਸਟੋਰ ਵੀ ਕਰਨਾ। ਫਿਰ ਪਾਇਆ ਆਪਾਂ ਧਨੀਆ, ਫਿਰ ਪਾਵਾਂਗੇ ਜੀ ਆਪਾਂ ਪੁਦੀਨਾ। ਫਿਰ ਆਪਾਂ ਇਹਦੇ ਵਿੱਚ ਇੱਕ ਚਮਚ ਦਰਦਰਾ ਪੀਸਿਆ ਹੋਇਆ ਧਨੀਆ ਪਾਇਆ, ਸੁੱਕਾ ਧਨੀਆ। ਪਹਿਲਾਂ ਆਪਾਂ ਹਰਾ ਧਨੀਆ ਪਾਇਆ ਸੀ। ਉਸ ਤੋਂ ਬਾਅਦ ਆਪਾਂ ਦੋ ਲਾਲ ਮਿਰਚਾਂ ਨੂੰ ਕੁੱਟ ਲਿਆ, ਤੁਸੀਂ ਇਹਨੂੰ ਚਿੱਲੀ ਫਲਿਕਸ ਵੀ ਕਹਿ ਸਕਦੇ ਹੋ, ਇਹ ਆਪਾਂ ਇਹਦੇ ਵਿੱਚ ਪਾਈਆਂ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਬੇਸਣ, ਇੱਕ ਕੌਲਾ ਆਪਾਂ ਬੇਸਣ ਦਾ ਲਿਆ ਹੈਗਾ। ਤੇ ਇਹ ਸਮਾਨ ਹੈ ਜਿਹੜਾ ਤੁਸੀਂ ਧਿਆਨ ਨਾਲ ਪਾਉਣਾ, ਬੇਸਣ ਆਪਾਂ ਜ਼ਿਆਦਾ ਨਹੀਂ ਪਾਉਣਾ, ਉੱਤੋਂ ਦੀ ਨਹੀਂ ਕਰਨਾ। ਇਹਦੇ ਵਿੱਚ ਇੱਕ ਕੌਲੀ ਆਪਾਂ ਪਾਵਾਂਗੇ ਮੈਦੇ ਦੀ, ਕੌਲੀ ਤੋਂ ਥੋੜਾ ਜਿਹਾ ਇਹ ਘੱਟ ਹੀ ਹੈ।
ਮੈਦਾ ਤੁਸੀਂ ਕਹੋਗੇ ਸਿਹਤ ਲਈ ਹਾਨੀਕਾਰਕ ਹੈ, ਪਰ ਨਹੀਂ, ਇਹਦੇ ਵਿੱਚ ਇਹ ਕੁਰਕੁਰੇ ਵੀ ਬਣਦੇ ਇਹਦੇ ਨਾਲ ਤੇ ਇਹ ਜ਼ਿਆਦਾ ਤੇਲ ਨੂੰ ਪਕੌੜਿਆਂ ਦੇ ਅੰਦਰ ਨਹੀਂ ਜਾਣ ਦਿੰਦਾ, ਰੋਕਦਾ ਹੈਗਾ। ਇਸ ਲਈ ਇਹਦੇ ਬਿਨਾਂ ਪਕੌੜੇ ਟੇਸਟੀ ਬਿਲਕੁਲ ਨਹੀਂ ਬਣਦੇ। ਤੇ ਉਸ ਤੋਂ ਬਾਅਦ ਆਪਾਂ ਇੱਕ ਚਮਚ ਇਹਦੇ ਵਿੱਚ ਲਾਲ ਮਿਰਚ ਪਾਈ ਹੈਗੀ। ਇੱਥੇ ਤੁਸੀਂ ਇੱਕ ਗੱਲ ਦਾ ਧਿਆਨ ਰੱਖਣਾ ਕਿ ਐਨੇ ਸਮਾਨ ਦੇ ਵਿੱਚ ਇਹਨੂੰ ਮਿਕਸ ਕਰਨ ਤੋਂ ਪਹਿਲਾਂ ਆਪਾਂ ਸਿਰਫ ਇੱਕ ਇਹਦੇ ਵਿੱਚ ਲਾਲ ਮਿਰਚ ਪਾਈ ਹੈ, ਹੋਰ ਕੋਈ ਚੀਜ਼ ਨਹੀਂ ਪਾਈ। ਇਹ ਗੱਲ ਤੁਸੀਂ ਜ਼ਰੂਰ ਨੋਟ ਕਰਿਓ। ਸਭ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਚੈਨਲ ਨੂੰ ਹਜੇ ਤੱਕ ਤੁਸੀਂ ਫੋਲੋ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਜਲਦੀ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਆਪਣੇ ਆਪ ਹੀ ਕਰ ਦਿਓ, ਤੁਹਾਡਾ ਬਹੁਤ ਧੰਨਵਾਦ ਹੋਊਗਾ। ਉਸ ਤੋਂ ਬਾਅਦ ਇਹ ਸਾਰਾ ਸਮਾਨ ਜਦੋਂ ਆਪਾਂ ਮਿਕਸ ਕਰ ਲਾਂਗੇ, ਇਹਦੇ ਵਿੱਚ ਆਪਾਂ ਕਿਹੜੀਆਂ ਚੀਜ਼ਾਂ ਨਹੀਂ ਪਾਈਆਂ ਪਹਿਲਾਂ ਉਹ ਤੁਹਾਨੂੰ ਦੱਸਦੇ ਆਂ। ਇਹਦੇ ਵਿੱਚ ਆਪਾਂ ਹਜੇ ਨਮਕ ਨਹੀਂ ਪਾਇਆ, ਹਲਦੀ ਨਹੀਂ ਪਾਈ ਤੇ ਥੋੜਾ ਜਿਹਾ ਬੇਕਿੰਗ ਪਾਊਡਰ ਤੇ ਕੋਈ ਕਲਰ। ਇਹ ਚਾਰੇ ਚੀਜ਼ਾਂ ਤੋਂ ਬਿਨਾਂ ਤੁਸੀਂ ਇਹਨੂੰ ਮਿਕਸ ਕਰਕੇ ਜੇ ਤੁਹਾਡੇ ਜ਼ਿਆਦਾ ਪਕੌੜੇ ਲਈ ਸਮਾਨ ਤਿਆਰ ਹੋ ਗਿਆ ਤਾਂ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਦੇਣਾ। ਇਸੇ ਤਰੀਕੇ ਨਾਲ ਇਹਨੂੰ ਬਾਕਸ ਨੂੰ ਕਿਸੇ ਨੂੰ ਵੀ ਬੰਦ ਕਰਕੇ ਤੇ ਏਅਰ ਟਾਈਟ ਇਹ ਬਾਕਸ ਹੋਊਗਾ ਜਿਹਦੇ ਵਿੱਚ ਹਵਾ ਵਗੈਰਾ ਨਾ ਲੱਗੇ, ਤੇ ਇਹਨੂੰ ਤੁਸੀਂ ਫਰਿੱਜ ਵਿੱਚ ਰੱਖ ਦੇਣਾ ਹੈਗਾ। ਤੇ ਬਹੁਤ ਵਧੀਆ ਜਦੋਂ ਤੁਹਾਡਾ ਦਿਲ ਕਰੂਗਾ ਤੇ ਇਹਦੇ ਵਿੱਚ ਬਾਕੀ ਰਹਿੰਦਾ ਸਮਾਨ ਪਾ ਕੇ ਤੁਸੀਂ ਪਕੌੜਿਆਂ ਨੂੰ ਫਰਾਈ ਕਰ ਲੈਣਾ ਹੈਗਾ। ਬਹੁਤ ਵਧੀਆ ਪਕੌੜੇ ਤਿਆਰ ਹੋਣਗੇ, 7-8 ਦਿਨਾਂ ਤੱਕ ਇਹ ਬਿਲਕੁਲ ਵੀ ਖਰਾਬ ਨਹੀਂ ਹੁੰਦੇ। ਫਿਰ ਆਪਾਂ ਦੂਜੇ ਪਕੌੜੇ ਬਣਾਉਣ ਲਈ ਆਪਣਾ ਸਮਾਨ ਤਿਆਰ ਕਰਾਂਗੇ। ਉਹਦੇ ਵਿੱਚ ਆਪਾਂ ਨਮਕ ਪਾਇਆ ਹੈਗਾ, ਹਲਦੀ ਪਾਈ ਹੈਗੀ, ਥੋੜਾ ਜਿਹਾ ਫੂਡ ਕਲਰ ਪਾਇਆ ਤੇ ਥੋੜਾ ਜਿਹਾ ਆਪਾਂ ਧਨੀਆ ਪਾਊਡਰ ਪਾਇਆ ਹੈਗਾ। ਤੁਸੀਂ ਮਰਜ਼ੀ ਹੈ ਥੋੜੀ ਪਾਣਾ ਚਾਹੋ ਪਾ ਸਕਦੇ ਹੋ, ਨਹੀਂ ਤੁਸੀਂ ਸਕਿੱਪ ਕਰ ਦਿਓ। ਤੇ ਇਹਦੇ ਵਿੱਚ ਆਪਾਂ ਬੇਕਿੰਗ ਪਾਊਡਰ ਜ਼ਰੂਰ ਪਾਇਆ ਤਾਂ ਕਿ ਪਕੌੜੇ ਫੁੱਲ ਸਕਣ। ਫੂਡ ਕਲਰ ਲਈ ਇਹ ਵੀ ਤੁਹਾਡੀ ਮਰਜ਼ੀ ਹੈ, ਪਰ ਇਹਨੂੰ ਪਾਉਣਾ ਬਹੁਤ ਜ਼ਰੂਰੀ ਹੈ ਕਿਉਂਕਿ ਇਹਦੇ ਨਾਲ ਪਕੌੜਿਆਂ ਦਾ ਜਿਹੜਾ ਕਲਰ ਹੈ ਉਹ ਬਾਜ਼ਾਰ ਵਰਗੇ ਕਲਰ ਵਰਗਾ ਆਊਗਾ, ਹਲਦੀ ਨਾਲ ਉਸ ਤਰ੍ਹਾਂ ਦਾ ਕਲਰ ਨਹੀਂ ਆਊਗਾ। ਉਸ ਤੋਂ ਬਾਅਦ ਆਪਾਂ ਜਦੋਂ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰ ਲਾਂਗੇ, ਪਾਣੀ ਬਿਲਕੁਲ ਥੋੜਾ ਪਊਗਾ ਇਹਦੇ ਨਾਲ, ਕਿਉਂਕਿ ਆਲੂਆਂ ਦਾ ਹੀ ਜਿਹੜਾ ਪਾਣੀ ਛੱਡ ਚੁੱਕਿਆ ਉਹਦੇ ਨਾਲ ਹੀ ਜ਼ਿਆਦਾ ਪਕੌੜੇ ਮਿਕਸ ਹੋ ਜਾਂਦੇ ਆ। ਤੇ ਆਪਾਂ ਦੇਖਿਓ ਬਿਲਕੁਲ ਥੋੜਾ ਜਿਹਾ ਹੀ ਪਾਣੀ ਪਾਇਆ, ਗਲਾਸ ਦਾ ਚੌਥਾ ਹਿੱਸਾ ਵੀ ਇਹਦੇ ਵਿੱਚ ਪਾਣੀ ਦਾ ਨਹੀਂ ਪਿਆ। ਤੇ ਆਪਾਂ ਇਹ ਸਾਰੇ ਮਿਕਸ ਕਰ ਲਏ ਚੰਗੀ ਤਰ੍ਹਾਂ। ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਕੜਾਈ ਦਾ ਜਿਹੜਾ ਤੇਲ ਹੈ ਇੰਨੇ ਚਿਰ 'ਚ ਕਾਫੀ ਗਰਮ ਹੋ ਜਾਂਦਾ। ਆਪਾਂ ਜ਼ਿਆਦਾ ਗਰਮ ਤੇਲ ਇੱਥੇ ਨਹੀਂ ਰੱਖਣਾ। ਤੇ ਫਿਰ ਆਪਾਂ ਥੋੜੇ ਜਿਹੇ ਵੱਡੇ ਆਕਾਰ ਦੇ ਪਕੌੜੇ ਆ ਜਿਹੜੇ ਉਹ ਇਹਦੇ ਵਿੱਚ ਬਣਾ ਬਣਾ ਕੇ ਪਾ ਦਾਂਗੇ। ਤੇ ਇਸੇ ਤਰ੍ਹਾਂ ਹੀ ਇਹਨੂੰ ਸਲੋ ਫਲੇਮ ਤੇ 2 ਤੋਂ 3 ਮਿੰਟ ਦੇ ਵਿੱਚ ਵਿੱਚ ਤੱਕ ਫਰਾਈ ਕਰਾਂਗੇ, ਜਦੋਂ ਇਹ ਆਪਣੇ ਆਪ ਉੱਠਣੇ ਸ਼ੁਰੂ ਹੋ ਜਾਣ। ਉਸ ਤੋਂ ਬਾਅਦ ਆਪਾਂ ਥੋੜੀ ਜਿਹੀ ਦੇਰ ਬਾਅਦ ਇਹਨੂੰ ਹਿਲਾਉਂਦੇ ਰਵਾਂਗੇ, ਪਰ ਇਹਨਾਂ ਨੂੰ ਜਿਹੜਾ ਪਕਾਉਣ ਦਾ ਇੱਥੇ ਸਮਾਂ 2 ਤੋਂ 3 ਮਿੰਟ ਦੇ ਵਿੱਚ ਵਿੱਚ ਆਪਾਂ ਇਹਨਾਂ ਨੂੰ ਪਕਾ ਲੈਣੇ ਆ। ਤੇ ਫਿਰ ਇਹਨਾਂ ਨੂੰ ਕੱਢ ਕੇ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ। ਤੇ ਬਹੁਤ ਹੀ ਵਧੀਆ ਦੇਖੋ ਇਹਨਾਂ ਦਾ ਰੰਗ ਆਇਆ ਹੈਗਾ ਹਜੇ, ਪਰ ਇਹ ਪੂਰੇ ਨਹੀਂ ਪੱਕੇ।
ਇਸੇ ਤਰੀਕੇ ਨਾਲ ਆਪਾਂ ਦੂਸਰੇ ਪਕੌੜੇ ਪਾਤੇ ਤੇ ਉਹਨਾਂ ਨੂੰ ਵੀ 2-3 ਮਿੰਟਾਂ ਬਾਅਦ ਬਾਹਰ ਕੱਢ ਲਿਆ। ਹੁਣ ਇਹਨਾਂ ਨੂੰ ਆਪਾਂ 5 ਮਿੰਟ ਲਈ ਰੈਸਟ ਤੇ ਰੱਖਤਾ, ਥੋੜ੍ਹੇ ਜਿਹੇ ਇਹ ਠੰਡੇ ਹੋ ਚੁੱਕੇ ਨੇ। ਫਿਰ ਆਪਾਂ ਕੀ ਕਰਨਾ, ਗੈਸ ਦੀ ਫਲੇਮ ਪੂਰੀ ਫੁੱਲ ਕਰ ਦੇਣੀ ਹੈਗੀ ਤੇ ਆਪਾਂ ਜਿਹੜੇ ਪਕੌੜੇ ਵੱਡੇ ਸੀਗੇ ਉਹਨਾਂ ਨੂੰ ਆਪਾਂ ਵਿਚਾਲੋਂ ਕੱਟ ਲਿਆ। ਜੇ ਤੁਹਾਡੇ ਕੋਲੋਂ ਛੋਟੇ ਪਕੌੜੇ ਬਣੇ ਤਾਂ ਤੁਹਾਨੂੰ ਇਹ ਕੱਟਣ ਦੀ ਜ਼ਰੂਰਤ ਨਹੀਂ, ਪਰ ਇਸ ਤਰੀਕੇ ਨਾਲ ਬਹੁਤ ਵਧੀਆ ਪਕੌੜੇ ਬਣਦੇ ਆ। ਇੱਥੇ ਤੇਲ ਹੈ ਜਿਹੜਾ ਫੁੱਲ ਗਰਮ ਹੋਵੇ ਤੁਹਾਡਾ, ਉਸ ਤੋਂ ਬਾਅਦ ਤੁਸੀਂ ਇਹ ਸਾਰੇ ਪਕੌੜੇ ਹੀ ਜਿਹੜੇ ਆਪਾਂ ਦੋ ਵਾਰੀ 'ਚ ਕੱਢੇ ਸੀ ਉਹ ਇੱਕੋ ਵਾਰੀ 'ਚ ਹੀ ਕੜਾਹੀ ਦੇ ਵਿੱਚ ਪੈ ਜਾਣਗੇ ਤੇ ਲਗਾਤਾਰ ਇੱਥੇ ਆਪਾਂ 3 ਤੋਂ 4 ਮਿੰਟ ਤੱਕ ਪਕਾਵਾਂਗੇ। ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂ, ਇਹ ਬਹੁਤ ਹੀ ਛੇਤੀ ਬਣ ਕੇ ਤਿਆਰ ਹੋ ਜਾਣਗੇ ਕਿਉਂਕਿ ਤੇਲ ਇੱਥੇ ਬਹੁਤ ਜ਼ਿਆਦਾ ਗਰਮ ਹੈ। ਤੇ ਆਪਾਂ ਦੇਖੋ ਸਾਰੇ ਪਕੌੜੇ ਕੱਢ ਲਏ। ਵੀਡੀਓ ਦੇ ਸ਼ੁਰੂ ਵਿੱਚ ਹੀ ਆਪਾਂ ਤੁਹਾਨੂੰ ਪਕੌੜਿਆਂ ਦਾ ਸਾਊਂਡ ਸੁਣਾਇਆ ਸੀ ਵੀ ਇਸ ਤਰ੍ਹਾਂ ਇਹ ਕੁਰਕੁਰੇ ਤੇ ਖੜਕਦੇ ਬਣਦੇ ਆ। ਉਸ ਤੋਂ ਬਾਅਦ ਆਪਾਂ ਇਹਦੇ ਲਈ ਕੀ ਕਰਨਾ, ਆਪਾਂ ਸਾਰਿਆਂ ਪਕੌੜਿਆਂ ਨੂੰ ਇਕੱਠਾ ਕਰਕੇ ਇੱਕ ਕਿਸੇ ਵੀ ਖੁੱਲ੍ਹੇ ਭਾਂਡੇ ਦੇ ਵਿੱਚ ਪਾ ਲਾਂਗੇ ਤੇ ਉਸ ਭਾਂਡੇ ਵਿੱਚ ਪਾਉਣ ਤੋਂ ਬਾਅਦ ਫਿਰ ਆਪਾਂ ਇਹਦੇ ਉੱਤੇ ਕਾਲਾ ਨਮਕ ਤੇ ਕਾਲੀ ਮਿਰਚ ਥੋੜ੍ਹੀ ਥੋੜ੍ਹੀ ਇਹਦੇ ਉੱਪਰ ਛਿੜਕ ਦਾਂਗੇ ਤੇ ਇਹਦੇ ਨਾਲ ਤੁਸੀਂ ਕੋਈ ਮਰਜ਼ੀ ਸੌਸ ਬਣਾਓ ਜਿਹੜੀ ਤੁਹਾਨੂੰ ਪਸੰਦ ਹੈ। ਹਰੀ ਚਟਨੀ ਖਾਓ ਤੁਸੀਂ, ਇਮਲੀ ਦੀ ਚਟਨੀ ਖਾਓ ਜਾਂ ਅੱਜ ਕੱਲ੍ਹ ਅੰਗੂਰਾਂ ਦੀ ਚਟਨੀ ਵੀ ਬਹੁਤ ਜ਼ਿਆਦਾ ਲੋਕਾਂ ਨੂੰ ਪਸੰਦ ਹੈ, ਤੁਸੀਂ ਉਹ ਬਣਾ ਕੇ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਪਕੌੜੇ ਹੈ ਤੇ ਬਾਜ਼ਾਰ ਤੋਂ ਵੀ ਬਹੁਤ ਜ਼ਿਆਦਾ ਵਧੀਆ ਪਕੌੜੇ ਬਣਦੇ ਇਹ। ਬਸ ਇਹ ਟ੍ਰਿਕਾਂ ਦਾ ਤੁਸੀਂ ਧਿਆਨ ਰੱਖਿਓ। ਮੇਰੀ ਵੀਡੀਓ ਨੂੰ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।